ਸਮੁੱਚੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਭ ਤੋਂ ਪਹਿਲਾਂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ। ਇਹ ਸਤਿਗੁਰ ਦੀ ਕਿਰਪਾ ਸਦਕਾ ਦੋ ਹਜ਼ਾਰ ਚਾਰ ਤੋਂ ਜਦੋਂ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਸੀਗਾ, ਉਸ ਸਮੇਂ ਤੋਂ ਇਹ ਜਿਹੜੀ ਸਹਿਜ ਪਾਠ ਜਿਹੜੀ ਲਹਿਰ ਹੈ, ਇਹ ਸਤਿਗੁਰ ਦੀ ਕਿਰਪਾ ਸਦਕਾ ਆਰੰਭ ਕੀਤੀ ਗਈ ਹੈ। ਮਿਸ਼ਨ ਤੇ ਗੁਰੂ ਨਾਨਕ ਸਾਹਿਬ ਜੀ ਦਾ ਘਰ ਘਰ ਧਰਮਸ਼ਾਲ, ਤੇ ਉਸੇ ਮਿਸ਼ਨ ਤਹਿਤ ਇਸ ਸਾਲ ਜਦੋਂ ਸ਼ਤਾਬਦੀ ਪਿੱਛੇ ਮਨਾਈ ਆਪਾਂ ਗੁਰੂ ਅਮਰਦਾਸ ਗੁਰੂ ਅਮਰਦਾਸ ਮਹਾਰਾਜ ਦੀ ਤੇ ਗੁਰੂ ਰਾਮਦਾਸ ਮਹਾਰਾਜ ਦਾ, ਤੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਇਸ ਸ਼ਤਾਬਦੀ ਦੀ ਉੱਥੇ ਅਰਦਾਸ ਬੇਨਤੀ ਕੀਤੀ ਗਈ ਸੀ। ਤੇ ਇਹ ਸੰਗਤਾਂ ਨੇ ਅੱਜ ਜੋ ਤੁਸੀਂ ਸਮੁੰਦਰ ਦੇਖਿਆ ਠਾਠਾ ਮਾਰਦਾ, ਖਾਲਸੇ ਜਾਹੋ ਜਲਾਲ ਦੇਖਿਆ ਤੁਸਾਂ ਨੇ, ਇਹ ਸੰਗਤਾਂ ਨੇ ਲਗਭਗ ਪਿਛਲੇ ਸਾਲ ਤੋਂ ਸਹਿਜ ਪਾਠ ਆਰੰਭ ਕੀਤੇ ਸੀ। ਘਰ ਘਰ ਚ ਆਪ ਕਿਸੇ ਨੇ ਦੋ ਸਹਿਜ ਪਾਠ, ਕਿਸੇ ਨੇ ਚਾਰ, ਕਿਸੇ ਨੇ ਪੰਜ, ਔਰ ਇਹ ਸਾਰਾ ਕਾਰਜ ਇਹ ਦੁਆਬੇ ਦੀ ਸੰਗਤ ਇੱਥੇ ਅੱਜ ਇੱਥੇ ਇਕੱਤਰ ਹੋਈ ਹੈ। ਸਤਿਗੁਰ ਦੀ ਕਿਰਪਾ ਸਦਕਾ ਪੂਰੇ ਜਿਹੜਾ ਸ਼ਤਾਬਦੀ ਆ ਰਹੀ ਸਾਢੇ ਤਿੰਨ ਸੌ ਸਾਲਾ, ਇਹਨੂੰ ਸਮਰਪਿਤ ਪੂਰੇ ਦੇਸ਼ ਵਿਦੇਸ਼ਾਂ ਵਿੱਚ, ਭਾਰਤ ਦੇ ਵੱਖ ਵੱਖ ਕੋਨਿਆਂ ਵਿੱਚ ਲਗਭਗ ਤਿੰਨ ਸੌ ਤੀਹ ਸਮਾਗਮ ਕੀਤੇ ਗਏ ਆ, ਜਿੱਥੇ ਅੱਜ ਇੱਥੇ ਭੋਗ ਪਾਏ ਗਏ। ਇਸ ਤਰ੍ਹਾਂ ਨੌ ਨਵੰਬਰ ਨੂੰ ਬਾਬਾ ਬਕਾਲਾ ਸਾਹਿਬ ਵਿਖੇ, ਗੁਰਦੁਆਰਾ ਆਲਮਗੀਰ ਸਾਹਿਬ ਵਿਖੇ ਅਤੇ ਮੋਤੀ ਬਾਗ ਪਟਿਆਲਾ ਵਿਖੇ ਵੀ ਨੌ ਨਵੰਬਰ ਵੱਡੇ ਪੱਧਰ ਭੋਗ ਪਾਏ ਗਏ। ਜਿੱਥੇ ਤੁਸੀਂ ਅੱਜ ਇੱਥੇ ਇਕੱਠ ਦੇਖਿਆ ਠਾਠਾ ਮਾਰਦਾ, ਇਸੇ ਤਰ੍ਹਾਂ ਦਾ ਇਕੱਠ ਜਿਹੜਾ ਹੈ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਉੱਥੇ ਵੀ ਸਹਿਜ ਪਾਠ ਦੇ ਭੋਗ ਪਾਏ ਗਏ ਆ। ਤੇ ਤੇਈ ਨਵੰਬਰ ਨੂੰ ਸੰਤ ਬਾਬਾ ਅਤਰ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਮਸਤੂਆਣਾ ਸਾਹਿਬ ਵਿਖੇ ਲਗਭਗ ਉੱਥੇ ਵੀ ਇਸ ਤਰ੍ਹਾਂ ਚਾਲੀ ਪੰਜਾਹ ਹਜ਼ਾਰ ਸੰਗਤ ਇਕੱਠੇ ਬਹਿ ਕੇ ਭੋਗ ਪਾਏਗੀ। ਔਰ ਪੱਚੀ ਨਵੰਬਰ ਨੂੰ ਲਾਲ ਕਿਲੇ ਦੇ ਪੰਡਾਲ ਦੇ ਵਿੱਚ, ਗਰਾਊਂਡ ਦੇ ਵਿੱਚ ਸੰਗਤਾਂ ਨੇ ਵੱਡੇ ਪੱਧਰ ਤੇ ਸਹਿਜ ਪਾਠ ਦੇ ਭੋਗ ਪਾ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਫੁੱਲ ਭੇਟ ਕਰਨੇ ਆ। ਔਰ ਸਤਿਗੁਰ ਦੀ ਕਿਰਪਾ ਸਦਕਾ ਜਿੱਥੇ ਅੱਜ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਸਹਿਜ ਪਾਠ ਦੇ ਭੋਗ ਪਾ ਕੇ। ਔਰ ਨਾਲ ਹੀ ਸਤਿਕਾਰਯੋਗ ਭਗਤ ਰਵਿਦਾਸ ਜੀ ਆ, ਉਹਨਾਂ ਦੇ ਸਾਢੇ ਛੇ ਸੌ ਸਾਲਾ ਆ ਰਿਹਾ ਵੀਹ ਸੌ ਸਤਾਈ ਵਿੱਚ, ਉਹਨਾਂ ਦੇ ਆਗਮਨ ਦੀ ਖੁਸ਼ੀ ਵਿੱਚ ਇਹ ਸਾਰੀਆਂ ਸਿੱਖ ਸੰਗਤਾਂ ਨੇ ਬੜੇ ਚਾਵਾਂ ਦੇ ਨਾਲ ਸਹਿਜ ਪਾਠ ਸ਼ੁਰੂ ਕੀਤੇ ਨੇ, ਜਿਹਦੇ ਆਪਾਂ ਵੀਹ ਸੌ ਸਤਾਈ ਫਰਵਰੀ ਵਿੱਚ ਵੱਡੇ ਪੱਧਰ ਤੇ ਇਸੇ ਤਰ੍ਹਾਂ ਖਾਲਸੇ ਜਾਹੋ ਜਲਾਲ ਦੇ ਨਾਲ ਸੰਗਤੀ ਰੂਪ ਅੰਦਰ ਸਹਿਜ ਪਾਠ ਦੇ ਭੋਗ ਪਾ ਕੇ ਉਹਨਾਂ ਮਹਾਨ ਰੂਹਾਂ ਨੂੰ, ਭਗਤ ਰਵਿਦਾਸ ਮਹਾਰਾਜ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਸੋ ਤੁਹਾਡੇ ਚੈਨਲ ਦੇ ਮਾਧਿਅਮ ਇਹ ਬੇਨਤੀ ਸਮੁੱਚੀ ਸੰਗਤਾਂ ਨੂੰ, ਜਿਹੜੀ ਸੰਗਤਾਂ ਅਜੇ ਤੱਕ ਸਹਿਜ ਪਾਠ ਨਹੀਂ ਕਰਦੀਆਂ, ਆਓ ਭਾਈ ਆਪਣੇ ਘਰ ਨੂੰ ਧਰਮਸ਼ਾਲਾ ਬਣਾਈਏ। ਜਦੋਂ ਘਰਾਂ 'ਚ ਬਾਣੀ ਪੜ੍ਹੀ ਜਾਏਗੀ ਤੇ ਸਤਿਗੁਰੂ ਜੀ ਦਾ ਪਾਵਨ ਬਚਨ ਹੈ ਕਿ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸਹਿਜ ਪਾਠ ਸੇਵਾ ਲਹਿਰ ਹੈ, ਇਹ ਲਹਿਰ ਜਦੋਂ ਚੱਲਦੀ ਹੈ, ਜਿਵੇਂ ਸੁਨਾਮੀ ਆਉਂਦੀ ਨਾ, ਲਹਿਰ ਹੁੰਦੀ ਹੋਈ ਤੇ ਤਮਾਮ ਘਰਾਂ ਨੂੰ ਤਬਾਹੀ ਮਚਾਉਂਦੀ ਹੈ। ਜਿਹੜੀ ਸਹਿਜ ਪਾਠ ਗੁਰਬਾਣੀ ਦੀ ਲਹਿਰ ਹੈ, ਇਹ ਤਮਾਮ ਨਸ਼ੇ ਜਿਹੜੀ ਜਿੰਨੀਆਂ ਕੁਰਹਿਤਾਂ ਨੇ ਉਹਨੂੰ ਦੂਰ ਕਰਨ ਦੀ ਸਮਰੱਥਾ ਇਸ ਇਹ ਸੰਸਥਾ ਵਿੱਚ, ਗੁਰੂ ਸਾਹਿਬ ਦੀ ਬਾਣੀ ਵਿੱਚ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸੋ ਇਹ ਸ੍ਰੀ ਸਹਿਜ ਪਾਠ ਸੇਵਾ ਲਹਿਰ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ ਸਾਰਾ ਸੇਵਾ ਕਾਰਜ ਕਰਦੀ, ਪੰਥ ਦੀਆਂ ਹੋਰ ਜਿਹੜੀ ਜਥੇਬੰਦੀਆਂ ਨੇ ਉਹਨਾਂ ਸਹਿਯੋਗ ਨਾਲ ਸਾਰਾ ਕਾਰਜ ਕੀਤਾ ਜਾਂਦਾ। ਔਰ ਉੱਥੇ ਅੱਜ ਬਹੁਤ ਬਹੁਤ ਧੰਨਵਾਦ ਜਿੱਥੇ ਆਪਾਂ ਸ਼੍ਰੋਮਣੀ ਕਮੇਟੀ ਦਾ ਕਰ ਰਹੇ ਹਾਂ, ਸੰਤ ਬਾਬਾ ਲੱਖਾ ਸਿੰਘ ਜੀ, ਉਹਨਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਲੰਗਰ ਦਾ।
ਸੰਤ ਬਾਬਾ ਅਤਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਿਧੀ ਚੰਦ, ਉਹਨਾਂ ਵੱਲੋਂ ਬਹੁਤ ਸੋਹਣਾ ਲੰਗਰ ਦਾ ਪ੍ਰਬੰਧ ਕੀਤਾ ਗਿਆ। ਜਿਨ੍ਹਾਂ ਪ੍ਰਿੰਸੀਪਲ ਜਸਵੀਰ ਸਿੰਘ ਜੀ, ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਪ੍ਰਿੰਸੀਪਲ ਸਰ, ਉਹਨਾਂ ਨੇ ਬਹੁਤ ਹੀ ਜ਼ਿਆਦਾ ਸਾਡੀ ਆਸ ਤੋਂ ਵੱਧ ਜਾ ਕੇ ਸਹਿਯੋਗ ਦਿੱਤਾ। ਦਿਨ ਰਾਤ ਉਹਨਾਂ ਨੇ ਪੂਰੇ ਬੱਚਿਆਂ ਨੂੰ, ਪੂਰੇ ਸਟਾਫ ਨੂੰ ਉਹਨਾਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਹੈ। ਸੋ ਆਸ ਹੈ ਕਿ ਇਸੇ ਤਰ੍ਹਾਂ ਸਮੁੱਚੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਦਾ ਕਾਰਜ ਹੈ, ਇਹ ਸੰਗਤੀ ਕਰਾਮਾਤ ਵਰਤੇਗੀ ਤੇ ਆਪਾਂ ਇਸੇ ਤਰ੍ਹਾਂ ਰਲ ਮਿਲ ਕੇ ਗੁਰੂ ਦੇ ਕਾਰਜ ਕਰਦੇ ਰਹੀਏ ਔਰ ਸਤਿਗੁਰੂ ਦੀ ਖੁਸ਼ੀ ਲੈਂਦੇ ਰਹੀਏ। ਇਲਾਕੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਆ ਇਸ ਇਲਾਕੇ ਚੋਂ ਦੋ ਸੌ ਵੀਹ ਤੀਹ ਪਿੰਡਾਂ ਚੋਂ ਇਹ ਪ੍ਰਸ਼ਾਦੇ ਪੱਕ ਕੇ ਜਿੱਥੇ ਸੰਗਤਾਂ ਨੇ ਭੇਜੇ ਨੇ, ਉਹਨਾਂ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਭ ਥਾਂ- ਸੇਵਾ ਥਾਂ ਪਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਸ਼ਤਾਬਦੀ ਸੰਬੰਧੀ ਜੋ ਅੱਜ ਪ੍ਰੋਗਰਾਮ ਲਿਖੇ ਗਏ ਆ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਵਿਖੇ, ਇਹ ਸਹਿਜ ਪਾਠ ਸੇਵਾ ਸੰਸਥਾ ਹੈ ਤੇ ਇਹਨਾਂ ਨੇ ਪੈਂਤੀ ਹਜ਼ਾਰ ਸਹਿਜ ਪਾਠ ਦੇ ਭੋਗ ਸੰਗਤੀ ਰੂਪ ਦੇ ਵਿੱਚ ਜਿਹੜੇ ਅੱਜ ਪੈਣੇ ਆ। ਤੇ ਸੰਗਤ ਵੀ ਬੜੀ ਠਾਠਾਂ ਮਾਰਦਾ ਇਕੱਠ ਆ, ਗੁਰੂ ਪ੍ਰਤੀ ਪਿਆਰ ਆ, ਸਤਿਕਾਰ ਆ, ਅਕੀਦਾ ਆ, ਕਿਉਂਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤਸਰ, ਕਿ ਬਾਣੀ ਜਦੋਂ ਪੜ੍ਹਦੇ ਆ ਤੇ ਫਿਰ ਬਾਣੀ ਵਿੱਚ ਆਉਂਦੇ ਆ, ਤੇ ਬਾਣੀ ਜਿਹੜੀ ਆ ਇਹੋ ਹੀ ਜੀਵਨ ਦਾ ਆਧਾਰ ਆ। ਜਦੋਂ ਆਪਾਂ ਇੱਕ ਵਾਰੀ ਸਹਿਜ ਪਾਠ ਕਰ ਲੈਨੇ, ਸਮਝੋ ਲਓ ਕਿ ਆਪਾਂ ਦਸ ਗੁਰੂ ਸਾਹਿਬਾਨ ਦੇ ਦਰਸ਼ਨ ਦਿਦਾਰੇ ਕਰ ਲਏ। ਮੱਥਾ ਟੇਕਣਾ ਹੋਰ ਗੱਲ ਆ, ਬਾਣੀ ਨਾਲ ਜੁੜਨਾ ਫਿਰ ਬੰਦੇ ਦਾ ਜੀਵਨ ਵਿੱਚ ਪਰਿਵਰਤਨ ਆਉਂਦਾ ਤੇ ਜੀਵਨ ਜਿਹੜਾ ਗੁਰੂ ਦੇ ਮਾਰਗ ਨੂੰ ਚੱਲਣ ਲੱਗ ਪੈਂਦਾ। ਤੇ ਜਿਹੜੇ ਵੀ ਅੱਜ ਪੈਂਤੀ ਹਜ਼ਾਰ ਸੰਗਤੀ ਰੂਪ ਦੇ ਵਿੱਚ ਸੰਗਤ ਆਈ ਹੈ, ਮੈਂ ਉਹਨਾਂ ਨੂੰ ਕੋਟਨ ਕੋਟ ਨਮਸਕਾਰ ਕਰਦਾ ਤੇ ਅਰਦਾਸ ਕਰਦਾ ਕਿ ਸਿੱਖ ਕੌਮ ਦਾ ਇੱਦਾਂ ਦੀ ਹੀ ਸ਼ਰਧਾ ਅਕੀਦਾ ਬਣਿਆ ਰਵੇ, ਸਨੇਹ ਬਣਿਆ ਰਵੇ, ਪਿਆਰ ਬਣਿਆ ਰਵੇ, ਕਿ ਸੰਗਤ ਜਿਹੜੀਆਂ ਸ਼ਤਾਬਦੀਆਂ ਇਹੋ ਹੀ ਫਿਰ ਸੁਹਾਵਣੀਆਂ ਮਨਾਉਣੀਆਂ, ਕਿਉਂਕਿ ਜੇ ਸ਼ਤਾਬਦੀ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਉਂਦੇ ਹਾਂ ਤੇ ਜੇ ਉੱਥੋਂ ਕੁਝ ਪੱਲੇ ਝੋਲੀ ਦੇ ਵਿੱਚ ਪਾਉਂਦੇ ਹਾਂ ਤੇ ਉਹੀ ਪ੍ਰਸ਼ਾਦ ਹੈ। ਤੇ ਇਹ ਸਾਰਾ ਗੁਰੂ ਦਾ ਪ੍ਰਸ਼ਾਦ ਜਿਹੜਾ ਲੈਣ ਆਏ ਆ, ਤੇ ਮੈਂ ਅਰਦਾਸ ਕਰਦਾ ਉਸ ਅਕਾਲ ਪੁਰਖ ਅੱਗੇ, ਗੁਰੂ ਤੇਗ ਬਹਾਦਰ ਸਾਹਿਬ ਅੱਗੇ, ਸਭ ਦੀਆਂ ਝੋਲੀਆਂ ਭਰੋ। ਤੇ ਇਹ ਵੀ ਬੇਨਤੀ ਹੈ ਕਿ ਕਦੀ ਵੀ ਨਿਰੰਤਰ ਬਾਣੀ ਛੱਡਣੀ ਨਹੀਂ, ਕਿਉਂਕਿ ਬਾਅਦ ਘਾਟ ਜ਼ਿੰਦਗੀ 'ਚ ਆਉਂਦੀ ਰਹਿੰਦੀ ਹੈ, ਪਰ ਉਹਦੇ ਪ੍ਰਤੀ ਪ੍ਰੇਮ ਸਨੇਹ ਕਾਇਮ ਰੱਖਣਾ, ਕਿਉਂਕਿ ਕਿਤੇ ਬਾਅਦ ਘਾਟ ਆਈ ਸੀ ਦੂਜੇ ਭਾਈ ਮਹਾ ਸਿੰਘ ਜੀ ਤੇ, ਤੇ ਫਿਰ ਉਹ ਜਦੋਂ ਮੁਕਤਸਰ ਦੀ ਧਰਤੀ ਤੇ ਫਿਰ ਗੁਰੂ ਦੇ ਲੜ ਲੱਗ ਗਏ ਸੀ, ਜਾ ਕੇ ਗੁਰੂ ਸਾਹਿਬ ਨੇ ਫਿਰ ਵਰ ਦਿੱਤੇ ਸੀਗੇ। ਤੇ ਮੇਰੀ ਬੇਨਤੀ ਹੈ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹਮੇਸ਼ਾ ਪੜ੍ਹਦੇ ਰਹਿਣਾ, ਜਿੱਥੇ ਨਿਤਨੇਮ ਕਰਦੇ ਆ ਉੱਥੇ ਸਹਿਜ ਪਾਠ ਵੀ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ ਸਾਹਿਬ, ਇਸ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬਾਕੀ ਦੇ ਸ਼ਤਾਬਦੀ ਦੇ ਪ੍ਰੋਗਰਾਮ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆ, ਉਹ ਇੱਕੀ ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਰੱਖੇ ਜਾਣੇ ਆ, ਜਿਹਦੇ ਭੋਗ ਤੇਰਾਂ ਤੇਈ ਤਰੀਕ ਨੂੰ ਪੈਣੇ ਆ, ਕਿਉਂਕਿ ਗੁਰਤਾ ਗੱਦੀ ਦਿਵਸ ਜਿਹੜਾ ਹੈ ਧੰਨ ਧੰਨ ਕਲਗੀਧਰ ਪਾਤਸ਼ਾਹ ਦਾ ਆ। ਉਹਦੇ ਤੋਂ ਬਾਅਦ ਫਿਰ ਤੇਈ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਰੱਖੇ ਜਾਣੇ ਤੇ ਪੱਚੀ ਨੂੰ ਸ਼ਹੀਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਦੀ, ਉਹਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ। ਉਹਦੇ ਤੋਂ ਬਾਅਦ ਨਿਰੰਤਰ ਰੋਜ਼ਾਨਾ ਸਮਾਗਮ ਚੱਲਣੇ ਆ ਸੀਸਗੰਜ ਸ੍ਰੀ ਅਨੰਦਪੁਰ ਸਾਹਿਬ ਵਿਖੇ, ਤੇ ਉਹ ਸਮਾਗਮ ਉਨੱਤੀ ਤੱਕ ਚੱਲੇ। ਮੇਰੀ ਅਖੀਰ ਦੇ ਵਿੱਚ ਬੇਨਤੀ ਹੈ ਕਿ ਜਿਹੜਾ ਉਨੱਤੀ ਦਾ ਸਮਾਗਮ ਆ ਉਹ ਭਾਈ ਜੈਤਾ ਜੀ ਨੂੰ ਸਮਰਪਿਤ ਆ। ਇੱਕ ਨਗਰ ਕੀਰਤਨ ਜਿਹੜਾ ਭਾਈ ਜੈਤਾ ਜੀ ਨੂੰ ਸਮਰਪਿਤ ਦਿੱਲੀ ਤੋਂ ਚੱਲ ਕੇ ਭਵਾਨਗੜ੍ਹ ਸ੍ਰੀ ਕੀਰਤਪੁਰ ਸਾਹਿਬ ਆਉਣਾ ਤੇ ਕੀਰਤਪੁਰ ਸਾਹਿਬ ਤੋਂ ਆਪਾਂ ਉਨੱਤੀ ਨੂੰ ਪੈਦਲ ਚੱਲਣਾ। ਤੇ ਇਹ ਭਾਵਨਾ ਹੋਵੇ ਮਨ 'ਚ, ਇਹ ਇਹ ਹਿਰਦੇ ਵਿੱਚ ਮਹਿਸੂਸ ਹੁੰਦਾ ਹੋਵੇ ਕਿ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਚੱਲ ਰਹੇ, ਤੇ ਉਹਦੇ ਤੇ ਫਿਰ ਸਮਾਗਮ ਜਿਹੜਾ ਉਹ ਸੀਸਗੰਜ ਵਿਖੇ ਅਖੀਰਲਾ ਸਮਾਗਮ ਜਿਹੜਾ ਉਹ ਉਨੱਤੀ ਤਰੀਕ ਨੂੰ ਹੋਏਗਾ। ਮੇਰੀ ਸੰਗਤ ਨੂੰ ਬੇਨਤੀ ਹੈ, ਜਿੱਥੇ ਉਨੱਤੀ ਤਰੀਕ ਨੂੰ ਸਾਰੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ, ਨਿਰਮਲੇ ਸੰਤ, ਹਰ ਦੂਜੇ ਸਿੱਖ ਨੇ, ਸੰਸਥਾ ਨੇ ਆ ਕੇ ਹਾਜ਼ਰੀ ਭਰਨੀ ਹੈ। ਭਾਵੇਂ ਤੁਸੀਂ ਦਸ ਮਿੰਟ ਸੰਗਤ ਨੂੰ ਬੇਨਤੀ ਹੈ ਭਰੋ, ਭਾਵੇਂ ਘੰਟਾ ਭਰੋ, ਭਾਵੇਂ ਕੀਰਤਪੁਰ ਸਾਹਿਬ ਤੋਂ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੱਕ ਪਹੁੰਚੋ, ਜਿੰਨੀ ਵੀ ਆਪਣੀ ਸਿਹਤ ਇਜਾਜ਼ਤ ਦਿੰਦੀ ਹੈ, ਪਰ ਹਰ ਇੱਕ ਉਸ ਨਗਰ ਕੀਰਤਨ ਦੇ ਦਰਸ਼ਨ ਵੀ ਕਰੋ ਤੇ ਸ਼ਾਮਲ ਵੀ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਕਾਲਜ ਹੈ ਨਾ।
ਇਸ ਤੋਂ ਇਲਾਵਾ ਲਾਈਟ ਐਂਡ ਸਾਊਂਡ ਦੇ ਵੀ ਜਿਹੜੇ ਪ੍ਰੋਗਰਾਮ ਕਰਾਏ ਜਾ ਰਹੇ, ਉਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ।
ਦੇਖੋ ਕਿ ਅੱਜ ਦਾ ਸਮਾਂ ਜਿਹੜਾ ਲਾਈਟ ਐਂਡ ਸਾਊਂਡ ਦੇ ਜੋ ਪ੍ਰੋਗਰਾਮ ਲਿਖੇ ਜਾ ਰਹੇ ਚੌਵੀ ਤੋਂ ਅਠਾਈ ਤੱਕ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਵਿਖੇ, ਉਹ ਬੱਚਿਆਂ ਨੂੰ ਦਿਖਾਉਣ ਲਈ ਬਹੁਤ ਜ਼ਰੂਰੀ ਹੈ। ਵੱਡਾ ਉਪਰਾਲਾ ਸ਼੍ਰੋਮਣੀ ਕਮੇਟੀ ਦਾ ਜੇ ਲਾਈਟ ਐਂਡ ਸਾਊਂਡ ਦੇ ਜਿਹੜੇ ਪ੍ਰੋਗਰਾਮ ਚੌਵੀ ਤੋਂ ਅਠਾਈ ਤਾਈਂ ਲਿਖੇ ਗਏ ਆ, ਉਹਦੇ ਵਿੱਚ ਆਪਾਂ ਬੱਚਿਆਂ ਨੂੰ ਇਤਿਹਾਸ ਪ੍ਰਤੀ ਬੱਚੇ ਜਾਗਰੂਕ ਹੁੰਦੇ ਆ, ਗੁਰੂ ਪ੍ਰਤੀ ਪ੍ਰੇਮ ਉਜਾਗਰ ਹੁੰਦਾ। ਤੇ ਮੇਰੀ ਬੇਨਤੀ ਹੈ ਸੰਗਤ ਨੂੰ ਕਿ ਜਿਹੜੇ ਬੱਚਿਆਂ ਨੂੰ ਜ਼ਰੂਰ ਪਰਿਵਾਰਾਂ ਸਮੇਤ ਆਪਾਂ ਜਿਹੜਾ ਲਾਈਟ ਐਂਡ ਸਾਊਂਡ the programme ਆ, ਸਾਰਾ ਹੀ ਗੁਰੂ ਤੇਗ ਬਹਾਦਰ ਦੇ ਜੀਵਨ ਤੇ ਆਧਾਰ ਤੇ ਆ, ਤੇ ਆਪਾਂ ਨੂੰ ਹਰ ਜੀਵਨ ਦਾ ਜਿਹੜਾ ਪਹਿਲੂ ਆ ਉਹ ਲਾਈਟ ਐਂਡ ਸਾਊਂਡ ਦੇ ਪ੍ਰੋਗਰਾਮ ਤੇ ਪਤਾ ਲੱਗੇਗਾ। ਤੇ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਸੰਗਤ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਜਿਹੜੇ ਨੇ ਲਾਈਟ ਐਂਡ ਸਾਊਂਡ ਦੇ ਪ੍ਰੋਗਰਾਮ ਤੇ ਵੀ ਹਿੱਸਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇਤਰ ਬੰਦ ਕਰ ਲਓ, ਗੁਰੂ ਚਰਨਾਂ 'ਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰ ਸਾਡੇ ਸਾਰਿਆਂ ਤੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਤੁਹਾਡੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਸਾਡੀ ਆਤਮਾ ਦੀ ਸਾਂਝ ਤੁਹਾਡੀ ਪਰਮ ਆਤਮਾ ਨਾਲ ਨੂੰ ਬੇਨਤੀ ਆਪਣੀ।
ਗੋ ਆ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੂ ਆ ਗੋਬਿੰਦ ਕੇ ਗੁਣ ਗਾਵੋ। ਗਜ ਕੋ ਤਰਾਸ ਮਿਟਿਓ ਜਿਹ ਸਿਮਰਤ।
ਹੇਤ ਇਤੀ ਜਿਨ ਕਰੀ, ਸਾਧਨ ਹੇਤ ਇਤੀ ਜਿਨ ਕਰੀ। ਸੀਸ ਦਿਆ ਪਰ ਸੀਨਾ ਉਚਰੀ, ਸੀਸ ਦਿਆ ਪਰ ਸੀਨਾ ਉਚਰੀ।
ਦੇ ਵਿੱਚ ਸ਼ਾਇਦ ਲੱਖਾਂ ਨੂੰ ਵੀ ਪਾਰ ਕਰ ਜਾਣ ਇਸ ਵਾਰ ਸੰਗਤਾਂ, ਕਿਉਂਕਿ ਸਾਢੇ ਤਿੰਨ ਸੌ ਸਾਲਾ ਜਿਸ ਤਰ੍ਹਾਂ ਮਨਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸ਼ਹੀਦੀ ਪੁਰਬ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜੋ ਕਿ ਹਿੰਦ ਦੀ ਚਾਦਰ ਤੇ ਸਿੱਖਾਂ ਦੇ ਨੌਵੇਂ ਗੁਰੂ, ਉਹਨਾਂ ਦੇ ਦਿਹਾੜੇ ਤੇ ਹਰ ਇੱਕ ਉਹ ਸ਼ਖਸ ਪਹੁੰਚੇਗਾ ਜੋ ਪਿਆਰ ਹੈ, ਜਿਹਨੂੰ ਬਾਣੀ ਨਾਲ ਪਿਆਰ ਹੈ, ਜਿਹਨੂੰ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਨਾਲ ਪਿਆਰ ਹੈ, ਜਿਹਨੂੰ ਨੌਵੇਂ ਪਾਤਸ਼ਾਹ ਨਾਲ ਪਿਆਰ ਹੈ। ਹਰ ਇੱਕ ਸ਼ਖਸ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਤੇ ਪਹੁੰਚੇਗਾ। ਵੀਡੀਓ ਸ਼ੇਅਰ ਕਰਦਿਆ ਕਰੋ ਵੱਧ ਤੋਂ ਵੱਧ, ਤੁਹਾਨੂੰ ਇਹ ਕਹਿਣ ਦੀ ਲੋੜ ਨਾ ਪਵੇ, ਅਜਿਹੀਆਂ ਵੀਡੀਓ ਨੂੰ ਆਪ ਸ਼ੇਅਰ ਕਰਦਿਆ ਕਰੋ।
ਠੀਕਰ ਫੋਰ ਦਲੀਸ ਸਿਰ, ਠੀਕਰ ਫੋਰ ਦਲੀਸ ਸਿਰ।
ਇਹਨਾਂ ਲਈ ਵੀ ਜੇ ਹੱਥ ਚੁੱਕਣਾ ਫਿਰ ਤਾਂ ਭਾਈ ਸ਼ਰਮ ਦੀ ਗੱਲ ਹੈ, ਕਿਉਂਕਿ ਇਹ।
ਸੀਵਿਆ। ਫੋਰ ਦਲੀਸ ਸਿਰ। ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਿਆਨ। ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੇਵਿਆ। ਗਾਵੋ ਸਾਧੋ ਆ ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ ਸਾਧੋ ਆ ਗੋਬਿੰਦ ਕੇ। ਤਜ ਅਭਿਮਾਨ ਮੋਹ ਮਾਇਆ ਕੁਲ ਭਜਨਾ।
ਗੋਬਿੰਦ ਕੇ ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ। ਇਕੱਠੇ ਬੈਠੇ ਹੋ। ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ। ਪਤਿਤ ਪੁਨੀਤ ਦੀਨ ਬੰਧਹਾਰ।